ਹਾਂਜੀ ਦੋਸਤੋ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਉਹ ਇੱਕ ਵਿਆਹ ਦੀ ਵੀਡੀਓ ਹੈ, ਜਿਸ ਨੂੰ ਕਿ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਦਰਅਸਲ ਤੁਹਾਨੂੰ ਦੱਸ ਦਈਏ ਦੋਸਤੋ ਕਿ ਇਸ ਵਿਆਹ ਦੇ ਵਿੱਚ ਜਦੋਂ ਲਾੜਾ ਤੇ ਲਾੜੀ ਵਿਆਹ ਕਰਵਾ ਰਹੇ ਹੁੰਦੇ ਹਨ ਅਤੇ ਉਹਨਾਂ ਦੇ ਵਰਣਮਾਲਾ ਦੀ ਰਸਮ ਹੁੰਦੀ ਹੈ ਅਤੇ ਇੱਕ ਦੂਜੇ ਦੇ ਹਾਰ ਪਾ ਰਹੇ ਹੁੰਦੇ ਹਨ, ਉਸ ਸਮੇਂ ਬਾਹਰੋਂ ਆ ਕੇ ਇੱਕ ਕੁੜੀ ਲਾੜੇ ਦੇ ਲੱਤ ਮਾਰਦੀ ਹੈ ਅਤੇ ਲਾੜੇ ਨੂੰ ਨੀਚੇ ਸੁੱਟ ਦਿੰਦੀ ਹੈ। ਅਸਲ ਵਿੱਚ ਤੁਹਾਨੂੰ ਦੱਸ ਦਈਏ ਦੋਸਤੋ ਕਿ ਉਹ ਲਾੜੇ ਦੀ ਪੁਰਾਣੀ ਸਹੇਲੀ ਸੀ, ਜਿਸ ਨੂੰ ਕਿ ਉਹ ਬਿਨਾਂ ਦੱਸੇ ਹੀ ਆਪਣਾ ਵਿਆਹ ਕਰਵਾ ਰਿਹਾ ਸੀ ਅਤੇ ਜਦੋਂ ਹੀ ਉਸ ਕੁੜੀ ਨੂੰ ਪਤਾ ਲੱਗਦਾ ਹੈ ਤਾਂ ਚੱਲਦੇ ਵਿਆਹ ਦੇ ਵਿੱਚ ਹੀ ਉਹ ਲਾੜੇ ਨੂੰ ਆ ਕੇ ਲੱਤ ਮਾਰਦੀ ਹੈ ਅਤੇ ਨੀਚੇ ਸੁੱਟ ਦਿੰਦੀ ਹੈ, ਜਿਸ ਤੋਂ ਬਾਅਦ ਕਿ ਸਾਰੇ ਦੇਖਦੇ ਹੀ ਰਹਿ ਜਾਂਦੇ ਹਨ ਅਤੇ ਫਿਰ ਉਹ ਲਾੜੇ ਦੀ ਭੈਣ ਨੂੰ ਬੜੇ ਗੁੱਸੇ ਦੇ ਵਿੱਚ ਖਰੀਆਂ ਖਰੀਆਂ ਵੀ ਸੁਣਾ ਰਹੀ ਹੁੰਦੀ ਹੈ ਅਤੇ ਦੱਸ ਰਹੀ ਹੁੰਦੀ ਹੈ ਕਿ ਉਸਨੇ ਮੇਰੇ ਨਾਲ ਅਜਿਹਾ ਕੀਤਾ ਹੈ ਅਤੇ ਹੁਣ ਮੈਨੂੰ ਬਿਨਾਂ ਦੱਸੇ ਹੀ ਵਿਆਹ ਕਰਵਾ ਰਿਹਾ ਹੈ। ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀ ਹੋਰ ਵਾਇਰਲ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।